ਕੱਲ ਮੋਹਾਲੀ ਦੇ ਸੈਕਟਰ 91 ਦੇ ਵਿੱਚ Punjab Police ਦਾ ਮੁਕਾਬਲਾ ਜਿਹੜਾ ਉਹ ਵਿਕਰਮਜੀਤ ਵਿੱਕੀ ਨਾਲ ਹੋਇਆ। ਇਹ ਵਿਕਰਮਜੀਤ ਵਿੱਕੀ ਜਿਹੜਾ ਫਿਰੋਜ਼ਪੁਰ ਦੇ ਪਿੰਡ ਸਤੀਏਵਾਲ ਦਾ ਰਹਿਣ ਵਾਲਾ ਤੇ ਦੱਸਿਆ ਜਾ ਰਿਹਾ ਕਿ Goldy Brar ਤੇ Lawrence Bishnoi ਗਰੁੱਪ ਦਾ ਇਹ ਜਿਹੜਾ ਮੈਂਬਰ ਹੈ। ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਮੋਹਾਲੀ ਦੇ ਸੈਕਟਰ 91 ਦੇ ਵਿੱਚ ਇਹ ਜਿਹੜਾ ਮੁੰਡਾ ਵਿਕਰਮਜੀਤ ਜਿਹਦਾ ਨਾਮ ਆ, ਇਹ ਲੁਕਿਆ ਹੋਇਆ। ਪੁਲਿਸ ਨੇ ਦਬਿਸ਼ ਕੀਤੀ ਤਾਂ ਇਹਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਦੇ ਕੋਲੋਂ .30 ਕੈਲੀਬਰ ਦਾ ਇੱਕ ਚਾਈਨੀਜ਼ ਮੇਡ ਪਿਸਟਲ ਜਿਹੜਾ ਉਹ ਬਰਾਮਦ ਹੋਇਆ। ਹੁਣ ਇਸ ਵਿਕਰਮਜੀਤ ਵਿੱਕੀ ਦਾ ਇਤਿਹਾਸ ਇਹ ਹੈ ਕਿ ਇਹਨੇ ਪੰਜਾਬ ਸਮੇਤ ਰਾਜਸਥਾਨ ਤੇ ਹਰਿਆਣਾ ਦੇ ਵਿੱਚ ਵੀ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ। ਔਰ ਵਾਰਦਾਤਾਂ ਕਿਹੜੀਆਂ? ਕਤਲ ਦੀਆਂ, ਅਟੈਂਪਟ ਟੂ ਮਰਡਰ, ਇਰਾਦਾ ਕਤਲ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਔਰ ਦੱਸਿਆ ਇਹ ਜਾ ਰਿਹਾ ਕਿ ਇਹਨੂੰ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਭੇਜਿਆ ਗਿਆ ਇਸ ਕਰਕੇ ਕਿ ਤੂੰ ਦਵਿੰਦਰ ਬੰਬੀਹਾ ਗਰੁੱਪ ਦੇ ਜਿਹੜੇ ਮੈਂਬਰ ਆ ਉਹਨਾਂ ਨੂੰ ਆਪਣੇ ਨਿਸ਼ਾਨੇ ਤੇ ਲੈਣਾ, ਯਾਨੀ ਕਿ ਉਹਨਾਂ ਨੂੰ ਰਾਹ ਚੋਂ ਹਟਾਉਣਾ। ਪਰ ਕਿਉਂਕਿ ਗੈਂਗ ਵਾਰ ਜਿਹੜੇ ਆ ਪੰਜਾਬ ਦੇ ਵਿੱਚ ਵੱਧਦੇ ਜਾ ਰਹੇ ਆ, ਪੁਲਿਸ ਵੀ ਪੱਬਾਂ ਭਾਰ ਆ। ਪੁਲਿਸ ਨੂੰ ਪਤਾ ਕਿ ਹੁਣ ਜਿਹੜੇ ਗੈਂਗਸਟਰਸ ਆ ਇਹ ਹੁਣ ਸਿਰਦਰਦ ਬਣ ਚੁੱਕੇ ਨੇ, ਆਮ ਲੋਕਾਂ ਦਾ ਜਿਹੜਾ ਜੀਣਾ ਉਹ ਮੁਹਾਲ ਹੋ ਚੁੱਕਾ। ਲੋਕਾਂ ਨੂੰ ਐਕਸਟੋਰਸ਼ਨ ਦੇ ਫੋਨ ਆਉਂਦੇ ਆ, ਰਾਹ ਜਾਂਦਿਆਂ ਦੇ ਉੱਤੇ ਗੋਲੀ ਚਲਾ ਦਿੱਤੀ ਜਾਂਦੀ, ਉਹਨਾਂ ਦੀ ਗੱਡੀ ਲੁੱਟ ਲਈ ਜਾਂਦੀ ਆ। ਪੁਲਿਸ ਦੀ ਰੋਜ਼ ਜਿਹੜੀ ਆ ਉਹ ਕਿਰਕਰੀ ਵੀ ਹੁੰਦੀ ਆ ਤੇ Punjab Police ਹੁਣ ਪੂਰੇ ਐਕਸ਼ਨ ਦੇ ਵਿੱਚ ਜਿਹੜੀ ਨਜ਼ਰ ਆ ਰਹੀ ਆ। ਔਰ ਉਹਨਾਂ ਨੇ ਇਸ ਦੇ ਤਹਿਤ ਕਾਰਵਾਈ ਕਰਦਿਆਂ ਮੋਹਾਲੀ ਦੇ ਸੈਕਟਰ 91 ਦੇ ਵਿੱਚੋਂ ਵਿਕਰਮਜੀਤ ਵਿੱਕੀ ਜਿਹੜਾ ਫਿਰੋਜ਼ਪੁਰ ਦੇ ਪਿੰਡ ਸਤੀਏਵਾਲ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ ਔਰ ਇਹਦੇ ਕੋਲੋਂ ਅਸਲਾ ਵੀ ਬਰਾਮਦ ਹੋਇਆ। ਹੁਣ ਇਹ ਜਿਹੜੇ ਦੋਵੇਂ ਗੈਂਗਸ ਨੇ, ਦਵਿੰਦਰ ਬੰਬੀਹਾ ਤੇ Lawrence Bishnoi, Lawrence Bishnoi ਦਾ ਸਾਥੀ ਆ Goldy Brar, ਜਿਹਦੇ ਉੱਤੇ ਇਹ ਇਲਜ਼ਾਮ ਆ ਕਿ ਉਹ ਮੁੱਖ ਸਾਜ਼ਿਸ਼ ਘਾੜਾ ਵਾ ਸਿੱਧੂ ਮੂਸੇਵਾਲਾ ਕਤਲ ਦੇ ਮਾਮਲੇ ਦੇ ਵਿੱਚ। ਇਹ ਦੋਵੇਂ ਗੈਂਗਸ ਆਪਸ ਦੇ ਵਿੱਚ ਲੜ ਰਹੇ ਆ ਔਰ ਨਿਸ਼ਾਨੇ ਦੇ ਉੱਤੇ ਇੱਕ ਦੂਜੇ ਦੇ ਜਿਹੜੇ ਇਹਨਾਂ ਦੇ ਮੈਂਬਰਸ ਆ ਉਹ ਰਹਿੰਦੇ ਆ। ਪਰ ਇਹ ਸਭ ਦੇ ਵਿੱਚ ਡਰ ਦਾ ਮਾਹੌਲ ਆਮ ਲੋਕਾਂ ਲਈ ਬਣਿਆ ਪਿਆ। ਆਮ ਲੋਕ ਜਿਹੜੇ ਆ ਡਰਦੇ ਆ ਹੁਣ ਇਹਨਾਂ ਨਾਵਾਂ ਤੋਂ। ਇਹਨਾਂ ਨਾਵਾਂ ਤੋਂ ਲੋਕ ਜਿਹੜੇ ਆ ਉਹ ਖੌਫ ਖਾਣ ਲੱਗ ਪਏ ਆ ਕਿ ਫੋਨ ਚੁੱਕਾਂਗੇ, ਪਤਾ ਨਹੀਂ ਅੱਗੋਂ ਕਿਸੇ ਨੇ ਕੀ ਕਹਿ ਦੇਣਾ। ਹਾਲਾਂਕਿ ਜਿਹੜਾ Lawrence Bishnoi ਆ ਇਹ ਬੈਠਾ ਗੁਜਰਾਤ ਦੀ ਜੇਲ੍ਹ ਦੇ ਵਿੱਚ, ਅਹਿਮਦਾਬਾਦ ਦੀ ਜੇਲ੍ਹ ਦੇ ਵਿੱਚ ਬੈਠਾ, ਪਰ ਉੱਥੋਂ ਵੀ ਇਹਦਾ ਕੰਮ ਜਿਹੜਾ ਪੂਰਾ ਚੱਲ ਰਿਹਾ। ਉਹਦੀ ਜਿਹੜੀ ਤਾਜ਼ਾ ਮਿਸਾਲ ਇਹ ਸੀਗੀ ਕਿ ਇੱਕ ਜਿਹੜਾ ਪ੍ਰਮੋਟਰ ਆ ਉਹਨੂੰ ਫੋਨ ਕਰ ਦਿੱਤਾ ਅਮਰੀਕਾ ਦੇ ਵਿੱਚ ਫਿਰੌਤੀ ਵਾਸਤੇ, ਤੇ ਹੁਣ ਆਹ ਮਾਮਲਾ ਸਾਹਮਣੇ ਆਇਆ ਵੀ ਦਵਿੰਦਰ bambiha gang ਦੇ ਜਿਹੜੇ ਬੰਦੇ ਆ ਉਹਨਾਂ ਨੂੰ ਨਿਸ਼ਾਨੇ ਤੇ ਲਓ, ਉਹਨਾਂ ਦਾ ਜਿਹੜਾ ਉਹਨਾਂ ਨੂੰ ਆਪਣੇ ਰਸਤੇ ਤੋਂ ਹਟਾਓ। ਬਹੁਤ ਵਾਰ ਜਿਹੜੀ ਪੁਲਿਸ ਹੈ ਉਹ ਇਹ ਵੀ ਗੱਲਾਂ ਕਰਦੀ ਹੈ ਕਿ ਇਹਨਾਂ ਨੂੰ ਕਾਉਂਸਲਿੰਗ ਦੀ ਜ਼ਰੂਰਤ ਹੈ, ਇਹ ਮੁੰਡੇ ਜਿਹੜੇ ਆ ਇਹ ਰਾਹ ਤੋਂ ਭਟਕ ਚੁੱਕੇ ਨੇ, ਇਹ ਦਰਅਸਲ ਕੋਈ gangster ਬਣਨਾ ਨਹੀਂ ਚਾਹੁੰਦੇ, ਇਹ ਕੋਈ ਪੇਸ਼ਾ ਨਹੀਂ ਹੈ ਕਿ ਜਿੱਦੋਂ ਤੁਹਾਨੂੰ ਮਹੀਨੇ ਬਾਅਦ ਤਨਖਾਹ ਮਿਲਣੀ ਹੈ, ਮੁੜ ਕੇ ਤੁਸੀਂ 58 ਸਾਲ ਦੇ ਰਿਟਾਇਰ ਹੋ ਜਾਓਗੇ ਤੇ ਤੁਹਾਡੀ ਪੈਨਸ਼ਨ ਲੱਗਣੀ ਹੈ। ਦਰਅਸਲ ਇਹ ਸਾਰੇ ਨੌਜਵਾਨ ਜਿਹੜੇ ਨੇ ਇਹ ਰਸਤੇ ਤੋਂ ਭਟਕ ਚੁੱਕੇ ਨੇ, ਨਸ਼ੇ ਦੇ ਆਦੀ ਨੇ। ਬਹੁਤ ਸਾਰੇ, ਬਹੁਤ ਸਾਰੇ ਕ੍ਰਾਈਮ ਤਾਂ ਨਸ਼ੇ ਦੇ ਕਰਕੇ ਹੋ ਜਾਂਦੇ ਆ। ਜਦੋਂ ਨਸ਼ੇ ਦੀ ਤੋੜ ਮਹਿਸੂਸ ਹੁੰਦੀ ਆ, ਪੈਸਾ ਜੇਬ 'ਚ ਨਹੀਂ ਹੁੰਦਾ, ਤਾਂ ਇਹਨਾਂ ਨੂੰ ਸੌਖਾ ਤਰੀਕਾ ਇਹੋ ਲੱਭਦਾ ਕਿ ਇਹ ਲੁੱਟ ਲਓ ਜੀ, ਇਹ ਬੰਦੇ ਦੇ ਕੋਲੋਂ ਮੋਬਾਈਲ ਖੋਹ ਲਓ, ਇਸ ਬੰਦੇ ਦੇ ਕੋਲੋਂ ਕਾਰ ਖੋਹ ਲਓ। ਹੁਣ ਇਹਦੇ ਉੱਤੇ ਜਿੱਥੇ ਕਤਲ ਦੇ ਮਾਮਲੇ ਦਰਜ ਆ, ਜਿੱਥੇ ਫਿਰੌਤੀਆਂ ਦੇ ਮਾਮਲੇ ਦਰਜ ਆ, ਔਰ ਇਕੱਲੇ ਪੰਜਾਬ 'ਚ ਹੀ ਨਹੀਂ, ਰਾਜਸਥਾਨ ਦੇ ਵਿੱਚ ਦਰਜ ਆ, ਫਿਰ ਨਾਲ ਦੀ ਨਾਲ ਇਹਦੇ ਉੱਤੇ ਹਰਿਆਣਾ ਦੇ ਵਿੱਚ ਦਰਜ ਆ। ਹਾਲਾਂਕਿ ਇਹਦਾ ਇੱਕ ਸਾਥੀ ਜਿਹੜਾ ਉਹ ਜ਼ੀਰਕਪੁਰ ਦੇ ਵਿੱਚ 2019 ਦੇ ਵਿੱਚ ਐਨਕਾਊਂਟਰ ਦੇ ਵਿੱਚ ਮਾਰਿਆ ਵੀ ਗਿਆ ਸੀ, ਅੰਕਿਤ, ਉਹ ਵੀ ਇਹਦਾ ਭਾਈਵਾਲ ਸੀ। 2019 ਚ ਐਨਕਾਊਂਟਰ ਹੋਇਆ ਸੀ, ਉਦੋਂ ਇਹਦਾ ਜਿਹੜਾ ਸਾਥੀ ਅੰਕਿਤ ਹੈ ਉਹ ਮਾਰਿਆ ਗਿਆ ਸੀ। ਇਹ ਸ਼ਾਇਦ ਉਸੇ ਦਾ ਜਿਹੜਾ ਬਦਲਾ ਲੈਣ ਵਾਸਤੇ ਇਹਨੇ ਅਸਲਾ ਇਕੱਠਾ ਕੀਤਾ ਔਰ ਇਹਦੇ ਜਿਹੜੇ ਆਕਾ ਨੇ, ਇਹਦੇ ਜਿਹੜੇ ਬੌਸ ਨੇ, ਉਹਨਾਂ ਨੇ ਇਹਨੂੰ ਕਿਹਾ ਵੀ ਦਵਿੰਦਰ ਬੰਬੀਹਾ ਗੈਂਗ ਦੇ ਜਿੰਨੇ ਵੀ ਬੰਦੇ ਇਸ ਵੇਲੇ ਪੰਜਾਬ 'ਚ ਆ ਉਹਨਾਂ ਨੂੰ ਟਾਰਗੇਟ ਤੇ ਲਓ, ਕਿਉਂਕਿ ਪੰਜਾਬ ਦੇ ਵਿੱਚ ਸਾਡਾ ਦਬਦਬਾ ਹੋਣਾ ਚਾਹੀਦਾ। ਹੁਣ ਦੇਖਿਆ ਜਾਵੇ ਤਾਂ ਪੰਜਾਬ ਇੱਕ ਕਿਸਮ ਦਾ ਅੰਡਰਵਰਲਡ ਬਣਦਾ ਜਾ ਰਿਹਾ, ਹਾਲਾਂ ਬਣ ਵੀ ਚੁੱਕਿਆ, ਇਹ 'ਚ ਕੋਈ ਦੋ ਰਾਵਾਂ ਨਹੀਂ ਆ ਕਹਿਣ ਦੇ ਵਿੱਚ। ਭਾਵੇਂ ਪੁਲਿਸ ਇਹਨਾਂ ਨੂੰ ਨੱਪਣ ਦੀ ਕੋਸ਼ਿਸ਼ ਜ਼ਰੂਰ ਕਰ ਰਹੀ ਆ, ਪਰ ਪੰਜਾਬ ਦੇ ਵਿੱਚ ਇੱਕ ਪੂਰਾ ਗੈਂਗਸਟਰਸ ਦਾ ਸਿੰਡੀਕੇਟ ਬਣਿਆ ਹੋਇਆ, ਗਰੁੱਪ ਬਣੇ ਹੋਏ ਆ। ਇੱਥੇ ਹਰ ਬੰਦਾ ਜਿਹੜਾ ਮਾੜੀ ਮੋਟੀ ਵਾਰਦਾਤ ਕਰਦਾ ਤੇ ਫੇਸਬੁੱਕ ਦੇ ਉੱਤੇ ਪੋਸਟ ਪਾ ਦਿੰਦਾ ਜੀ ਅਸੀਂ ਕੀਤੀ ਹੈ ਜੀ, ਇਹ Lawrence Bishnoi ਗਰੁੱਪ ਹੈ ਜੀ, ਇਹ ਦਵਿੰਦਰ ਬੰਬੀਹਾ ਗਰੁੱਪ ਹੈ, ਅਸੀਂ ਇਹਨੂੰ ਮਾਰਿਆ, ਅਸੀਂ ਇਹ ਫਿਰੌਤੀ ਦੀ ਕਾਲ ਕੀਤੀ ਆ। ਇਹ ਇੱਕ ਜਿਹੜਾ ਪੰਜਾਬ ਦੇ ਵਿੱਚ ਸਿਨੈਰੀਓ ਬਣ ਗਿਆ, ਜਿਹੜਾ ਇਹ ਰੁਝਾਨ ਬਣ ਗਿਆ ਜਾਂ ਜਿਹੜਾ ਇਹ ਮਾਹੌਲ ਬਣ ਗਿਆ, ਇਹ ਬੜਾ ਖਤਰਨਾਕ ਹੈ, ਬੜਾ ਸਹਿਮ ਵਾਲਾ ਮਾਹੌਲ ਹੈ, ਲੋਕ ਡਰਦੇ ਆ। ਪਰ ਪੁਲਿਸ ਵੀ ਚੰਗਾ ਕੰਮ ਕਰ ਰਹੀ ਆ ਕਿ ਗੈਂਗਸਟਰਸ ਨੂੰ ਫੜ ਰਹੀ ਆ, ਉਹਨਾਂ ਦੇ ਐਨਕਾਊਂਟਰਸ ਵੀ ਹੁੰਦੇ ਆ। ਜੇ ਉਹ ਜਵਾਬੀ ਗੋਲੀ ਜਿਹੜੀ ਆ ਉਹ ਪੁਲਿਸ ਦੇ ਉੱਤੇ ਚਲਾਉਂਦੇ ਆ ਤਾਂ ਪੁਲਿਸ ਨੂੰ ਵੀ ਫਿਰ ਮਜਬੂਰੀ ਵਸ ਉਹਨਾਂ ਤੇ ਗੋਲੀ ਚਲਾਉਣੀ ਪੈਂਦੀ ਆ। ਹਾਲਾਂਕਿ ਕਈ ਲੋਕ ਇਹ ਵੀ ਕਹਿ ਦਿੰਦੇ ਆ ਕਿ ਇਹ ਗੈਂਗਸਟਰਸ ਜਿਹੜੇ ਨੇ ਇਹ ਸਰਕਾਰਾਂ ਦੀ ਦੇਣ ਆ। ਇਹ ਸਰਕਾਰਾਂ ਦੀ ਦੇਣ ਵੀ ਹੋ ਸਕਦੇ ਆ, ਪਰ ਸਵਾਲ ਤਾਂ ਇਹ ਆ ਕਿ ਸਰਕਾਰਾਂ ਨੇ ਰੋਜ਼ਗਾਰ ਦੇਣਾ, ਸਰਕਾਰਾਂ ਨੇ ਜਿਹੜੀ ਐਜੂਕੇਸ਼ਨ ਦੇਣੀ ਚੰਗੀ ਤਾਂ ਕਿ ਇਹ ਇੱਧਰਲੇ ਪਾਸੇ ਨਾ ਤੁਰਨ, ਔਰ ਇਹਨਾਂ ਦੀ ਕਾਉਂਸਲਿੰਗ ਵੀ ਹੋਣੀ ਚਾਹੀਦੀ ਹੈ, ਇਹਨਾਂ ਨੂੰ ਸਮਝਾਇਆ ਜਾਣਾ ਚਾਹੀਦਾ ਕਿ ਤੁਸੀਂ ਮੇਨ ਸਟ੍ਰੀਮ ਦੇ ਵਿੱਚ ਵਾਪਸ ਆਓ, ਇਹ ਕੰਮ ਜਿਹੜੇ ਆ ਛੱਡ ਦਿਓ। ਹੁਣ ਵਿਕਰਮਜੀਤ ਵਿੱਕੀ, ਜਿਹਨੂੰ ਕੋਈ ਗੋਲੀਬਾਰੀ ਨਹੀਂ ਹੋਈ ਉਸ ਦੌਰਾਨ, ਇਹਨੂੰ ਜਿਹੜਾ ਅਚਾਨਕ ਹੀ ਜਿਹੜਾ ਇਹਨੂੰ ਫੜ ਲਿਆ ਗਿਆ, ਇਹਨੂੰ ਪਤਾ ਵੀ ਨਹੀਂ ਲੱਗਾ ਵੀ ਕਿਹੜੇ ਵੇਲੇ ਪੁਲਿਸ ਜਿਹੜੀ ਆ ਮੋਹਾਲੀ ਸਥਿਤ ਸੈਕਟਰ 91 ਦੇ ਵਿੱਚ ਜਿੱਥੇ ਠਹਿਰਿਆ ਹੋਇਆ ਸੀ ਉੱਥੇ ਮਕਾਨ ਦੇ ਵਿੱਚ, ਉੱਥੇ ਜਾ ਕੇ ਇਹਨੂੰ ਫੜ ਲਿਆ ਗਿਆ। ਪਰ ਇਹਦੇ ਕੋਲੋਂ ਜਿਹੜਾ ਅਸਲਾ ਬਰਾਮਦ ਹੁੰਦਾ, ਜੇ ਇਹ ਵਾਰਦਾਤ ਕਿਸੇ ਨੂੰ ਅੰਜਾਮ ਦੇ ਦਿੰਦਾ ਤਾਂ ਬਹੁਤ ਜਿਹੜਾ ਨੁਕਸਾਨ ਹੋਣਾ ਸੀਗਾ, ਇਹਦਾ ਆਪਣਾ ਵੀ ਹੋਣਾ ਸੀ, ਇਹਨੇ ਕਿਸੇ ਹੋਰ ਦਾ ਵੀ ਕਰ ਦੇਣਾ ਸੀ। ਇਹਨੇ ਜਦੋਂ ਵਾਰਦਾਤ ਕਰਨ ਵਾਸਤੇ ਕੋਈ ਗੱਡੀ ਲੁੱਟਣੀ ਸੀਗੀ ਜਾਂ ਕੋਈ ਬਾਈਕ ਖੋਹਣਾ ਸੀਗਾ ਤਾਂ ਸੁਭਾਵਿਕ ਜਿਹੀ ਗੱਲ ਆ ਉਹ ਇੱਕ ਵੱਖਰੀ ਖਬਰ ਬਣ ਜਾਣੀ ਸੀ। ਇਹ ਸਭ ਦੇ ਵਿੱਚ ਪੰਜਾਬ AGTF ਦੇ ਜਿਹੜੇ AIG ਨੇ ਗੁਰਮੀਤ ਚੌਹਾਨ, ਨਾਲ ਉਹਨਾਂ ਦੇ DSP Vikram Brar ਹੁਣਾਂ ਨੇ ਕਾਰਵਾਈ ਕਰਦਿਆਂ ਇਸ ਵਿਕਰਮਜੀਤ ਸਿੰਘ ਵਿੱਕੀ, ਫਿਰੋਜ਼ਪੁਰ ਦਾ ਰਹਿਣ ਵਾਲਾ, ਇਹਨੂੰ ਕਾਬੂ ਕੀਤਾ। ਹੁਣ ਇਹਨੂੰ ਕਾਬੂ ਕਰਨ ਤੋਂ ਬਾਅਦ ਸਿਰਫ ਹਾਲੇ ਤੱਕ ਇਹ ਪਤਾ ਲੱਗਾ ਵੀ ਇਹਦੇ ਨਿਸ਼ਾਨੇ ਤੇ ਦਵਿੰਦਰ ਬੰਬੀਹਾ ਗਰੁੱਪ ਦੇ ਜਿਹੜੇ ਕੁਝ ਮੈਂਬਰ ਜਿਹੜੇ ਪੰਜਾਬ ਦੇ ਵਿੱਚ ਸਰਗਰਮ ਆ, ਜਿਨ੍ਹਾਂ ਨਾਲ ਇਹਨਾਂ ਦੀ ਲੱਗਦੀ ਹੋਊਗੀ, ਕਿਉਂਕਿ ਦੋਵੇਂ ਗੈਂਗ ਜਿਹੜੇ ਆ ਉਹ ਆਪਣੇ ਆਪ ਨੂੰ ਸਿਰਕੱਢ ਗੈਂਗ ਕਹਿੰਦੇ ਆ ਵੀ ਸਾਡਾ ਪੰਜਾਬ ਤੇ ਕਬਜ਼ਾ ਤੇ ਦੂਜਾ ਗੈਂਗ ਕਹਿੰਦਾ ਸਾਡਾ। ਇਹਨੂੰ ਹੁਣ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਜਦੋਂ ਇਹਦਾ ਰਿਮਾਂਡ ਲਿਆ ਜਾਊਗਾ ਤਾਂ ਫਿਰ ਇਹ ਹੋਰ ਵੱਡੇ ਖੁਲਾਸੇ ਜਿਹੜੇ ਆ ਪੁਲਿਸ ਅੱਗੇ ਜ਼ਰੂਰ ਕਰੇਗਾ।
Subscribe to One India channel and never miss an update.